ਫਿਲੋਰ ਦੇ ਨਜ਼ਦੀਕ ਪਿੰਡ ਛੀਛੋਵਾਲ ਵਿਖੇ ਇੱਕ ਭਿਆਨਕ ਸੜਕੀ ਹਾਦਸੇ ਵਿੱਚ ਤਿੰਨ ਔਰਤਾਂ ਦੀ ਮੌਕੇ ਤੇ ਹੋਈ ਮੌਤ, ਚਾਰ ਵਿਅਕਤੀਆਂ ਸਣੇ ਇੱਕ ਬੱਚੀ ਹੋਈ ਗੰਭੀਰ ਜ਼ਖਮੀ। ਇਹ ਭਿਆਨਕ ਹਾਦਸਾ ਆਟੋ ਰਿਕਸ਼ਾ ਅਤੇ ਐਗਜੈਲੋ ਕਾਰ ਵਿਚਕਾਰ ਹੋਇਆ। ਆਟੋ ਰਿਕਸ਼ਾ ਦੇ ਚਾਲਕ ਨਿਰਮਲ ਸਿੰਘ ਨੇ ਦੱਸਿਆ ਕਿ ਮੈਂ ਪਿੰਡ ਚੰਡੀ ਪੀਰ ਤੋਂ ਸਵਾਰੀਆਂ ਭਰ ਕੇ ਫਿਲੋਰ ਨੂੰ ਆ ਰਿਹਾ ਸੀ ਕਿ ਰਾਸਤੇ ਵਿੱਚ ਪਿੰਡ ਛੀਛੋਵਾਲ ਦੇ ਕੋਲ ਇੱਕ ਐਗਜੈਲੋ ਕਾਰ ਜੋ ਫਿਲੋਰ ਸਾਈਡ ਤੋਂ ਆ ਰਹੇ ਸੀ ਕਿ ਉਸਨੇ ਗਲਤ ਸਾਈਡ ਤੇ ਆਣ ਕੇ ਮੈਨੂੰ ਸਿੱਧੀ ਟੱਕਰ ਮਾਰ ਦਿੱਤੀ, ਜਿਸ ਵਿੱਚ ਮੇਰਾ ਆਟੋ ਰਿਕਸ਼ਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਅਤੇ ਆਟੋ ਰਿਕਸ਼ੇ ਵਿੱਚ ਬੈਠੀਆਂ ਸਾਰੀਆਂ ਸਵਾਰੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ। ਜ਼ਖਮੀ ਸਵਾਰੀਆਂ ਨੂੰ ਪਿੱਛੋਂ ਗੱਡੀ ਵਿੱਚ ਆ ਰਹੇ ਸਮਾਜ ਸੇਵੀ ਮਤਵਿੰਦਰ ਸਿੰਘ ਸੋਨੂ ਨੇ ਆਪਣੀ ਗੱਡੀ ਵਿੱਚ ਪਾ ਕੇ ਇਲਾਜ ਲਈ ਸਿਵਲ ਹਸਪਤਾਲ ਫਿਲੋਰ ਪਹੁੰਚਾਇਆ, ਜਿੱਥੇ ਡਾਕਟਰਾਂ ਦੀ ਟੀਮ ਨੇ ਤਿੰਨ ਔਰਤਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਿਨ੍ਹਾਂ ਦੀ ਪਹਿਚਾਣ ਰੱਖੀ ਪਤਨੀ ਅਮਰ ਚੰਦ, ਸੁਨੀਤਾ ਪਤਨੀ ਬਲਜਿੰਦਰ ਕੁਮਾਰ, ਮਨਜੀਤ ਕੌਰ ਪਤਨੀ ਕਮਲਜੀਤ ਸਿੰਘ ਵਜੋਂ ਹੋਈ। ਇਹ ਤਿੰਨੋਂ ਮ੍ਰਿਤਕ ਔਰਤਾਂ ਪਿੰਡ ਕਡਿਆਣਾ ਦੀਆਂ ਰਹਿਣ ਵਾਲੀਆਂ ਹਨ ਅਤੇ ਜ਼ਖਮੀਆਂ ਦੀ ਪਹਿਚਾਣ ਨਿਰਮਲ ਸਿੰਘ ਆਟੋ ਚਾਲਕ, ਰਣਜੀਤ ਕੌਰ, ਮੁਖਤਿਆਰ ਸਿੰਘ, ਅਮਰ ਚੰਦ ਅਤੇ ਬੱਚੀ ਪਰੀ ਵਜੋਂ ਹੋਈ। ਗੰਭੀਰ ਜ਼ਖਮੀ ਬੱਚੀ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਅਤੇ ਬਾਕੀ ਜ਼ਖਮੀਆਂ ਦਾ ਇਲਾਜ ਫਿਲੋਰ ਦੇ ਸਿਵਲ ਹਸਪਤਾਲ ਵਿੱਚ ਚੱਲ ਰਿਹਾ ਹੈ। ਮ੍ਰਿਤਕਾਂ ਵਿੱਚ ਇੱਕੋ ਹੀ ਪਰਿਵਾਰ ਦੀਆਂ ਨੂੰਹ ਅਤੇ ਸੱਸ ਦੱਸੀਆਂ ਜਾ ਰਹੀਆਂ ਹਨ। ਇਸ ਹਾਦਸੇ ਵਿੱਚ ਪਿੰਡ ਕਡਿਆਣਾ ਦੀ ਇੱਕ ਔਰਤ ਵਾਲ-ਵਾਲ ਬਚ ਗਈ, ਕਿਉਂਕਿ ਉਹ ਔਰਤ ਇਸ ਆਟੋ ਰਿਕਸ਼ੇ 'ਚੋਂ ਪਿੱਛੇ ਹੀ ਉਤਰ ਗਈ ਸੀ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਠੀਕ ਆ।
ਮੇਰਾ ਤਾਂ ਉਤਰ ਗਿਆ ਯਾਰ।
ਉਹ ਗੱਡੀ ਆ ਕਿੱਥੇ ਭੈਣ ਚੋਦ, ਉਹ ਗੱਡੀ ਆ ਕਿੱਥੇ ਆ? ਉਹ ਕਿੱਥੇ ਵਾਲੀ ਭੈਣ ਚੋਦ ਨੂੰ ਉਹ ਕੀਤਾ ਕਾਬੂ ਕੀਤਾ, ਕੋਈ ਗੱਲ ਨਹੀਂ, ਕੀਤਾ ਫੜਿਆ ਫੜਿਆ ਕੀਤਾ ਇਹ ਕੱਟੂਗਾ ਮੇਰੀ ਤੀਵੀਂ ਵਾਲੀ ਉਹਨੇ ਭੈਣ ਚੋਦ ਮੈਂ ਜਿੱਦਾਂ ਦੀ ਉਹਨੂੰ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ, ਮੇਰੀ ਜੀ ਮੰਮੀ, ਇੱਕ ਮੇਰੀ ਭਰਜਾਈ ਹੈ ਜੀ।
ਹੋਰ ਕੌਣ ਆ ਸਰ? ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਖਤਮ।
ਕਾਹਦੇ ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ।
ਅੱਛਾ ਜੀ, ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ ਆਟੋ 'ਚ?
ਹਾਂਜੀ, ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ, ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ, ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਹੂੰ। ਬੱਚੀ ਕਿੱਦਾਂ ਭਾਜੀ?
ਮੰਮੀ ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਜਲੰਧਰ ਲੱਗ ਚੱਲਿਆ ਨਾ। ਠੀਕ ਹੈ। ਜਿਹੜਾ ਅੱਜ ਐਕਸੀਡੈਂਟ ਹੋਇਆ ਗੜੇ ਦੇ ਕੋਲ, ਸਾਨੂੰ ਪਤਾ ਲੱਗਾ ਵੀ ਤੁਸੀਂ ਵੀ ਆਟੋ ਰਿਕਸ਼ੇ ਵਿੱਚ ਸੀਗੇ।
ਹਾਂਜੀ ਭਾਜੀ। ਭਾਜੀ, ਮੈਂ ਤੇ ਮੇਰਾ ਛੋਟਾ ਜਿਹਾ ਬੇਟਾ ਆਟੋ 'ਚ ਸੀਗੇ। ਅਸੀਂ ਨਗਰ ਪੰਜਾਬ ਨੈਸ਼ਨਲ ਬੈਂਕ ਕੋਲ ਉੱਥੇ ਉੱਤਰ ਗਏ ਆ।
ਓਕੇ।
ਹਾਂਜੀ ਭਾਜੀ, ਉਸ ਤੋਂ ਬਾਅਦ ਅਸੀਂ ਜਦੋਂ ਵਾਪਸ ਆਏ ਆ ਤੇ ਕਡਿਆਣੇ ਦਾ ਭਾਜੀ ਕਹਿੰਦਾ ਇਹ ਤਾਂ ਮੁੰਡਾ ਕਡਿਆਣੇ ਦਾ, ਝੰਡੀ ਪੀਰ ਕਡਿਆਣੇ ਦਾ ਆ।
ਓਕੇ।
ਮੈਂ ਕਿਹਾ ਹਾਏ ਭਾਜੀ, ਅਸੀਂ ਵੀ ਇਸੇ ਆਟੋ ਵਿੱਚ ਸੀਗੇ।
ਹਾਂ
ਬਸ ਇੰਨੀ ਗੱਲ ਸੁਣੀ, ਮੈਂ ਕਿਹਾ ਤੁਸੀਂ ਇਸ ਟਾਈਮ ਕਿੱਥੇ ਆ?
ਹਾਂ।
ਕਹਿੰਦੇ ਅਸੀਂ ਸਰਕਾਰੀ ਹਸਪਤਾਲ ਆ। ਬਸ ਭਾਜੀ ਅਸੀਂ ਦੇਖਣ ਆ ਗਏ। ਹਾਏ ਖੁਸ਼।
ਤੁਸੀਂ ਚੜੇ ਕਿੱਥੋਂ ਸੀ?
ਅਸੀਂ ਭਾਜੀ ਝੰਡੀ ਪੀਰ ਤੋਂ ਨਹੀਂ, ਕਡਿਆਣੇ ਤੋਂ ਚੜ੍ਹੇ ਆ ਭਾਜੀ।
ਕੜਿਆਣੇ ਚੜੇ ਸੀ ਨਾ।
ਹਾਂਜੀ
ਕਿੰਨੀਆਂ ਸਵਾਰੀਆਂ ਸੀ ਪਤਾ ਲੱਗਾ ਕੁਝ ਨਹੀਂ?
ਭਾਜੀ, ਤਿੰਨ ਚਾਰ ਲੇਡੀ ਸੀ, ਇੱਕ ਛੋਟਾ ਜਿਹਾ ਬੱਚਾ ਸੀ, ਦੋ ਜੈਂਟਸ ਸੀਗੇ।
ਓਕੇ ਓਕੇ। ਤੇ ਜਿਹੜਾ ਜਿਹੜਾ ਆਟੋ ਰਿਕਸ਼ਾ ਵਾਲਾ ਵੀ ਕੜਿਆਣੇ ਦਾ ਹੀ ਆ?
ਹਾਂਜੀ ਹਾਂਜੀ, ਝੰਡੀ ਪੀਰ ਕਡਿਆਣੇ ਦਾ ਆ।
ਓਕੇ, ਤੁਹਾਡਾ ਨਾਮ ਕੀ ਹੈ ਭੈਣ?
ਕਮਲਜੀਤ ਕੌਰ।
ਵਿੰਦਰ ਜੀ, ਤੁਸੀਂ ਸਮਾਜ ਸੇਵੀ ਹੋ, ਅੱਜ ਇੱਥੇ ਰਸੂਲਪੁਰ ਕਲੋਨੀ ਨਗਰ ਦੇ ਰੋਡ ਉੱਪਰ ਜਿਹੜਾ ਬਹੁਤ ਤਗੜਾ ਐਕਸੀਡੈਂਟ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਹਾਦਸੇ ਤਾਂ ਰੋਡ ਦੇ ਉੱਤੇ ਹੁੰਦੇ ਰਹਿੰਦੇ। ਜਿਵੇਂ ਅੱਜ ਆਹ ਹਾਦਸਾ ਹੋਇਆ ਆਟੋ ਦੇ ਵਿੱਚ, ਪਹਿਲਾਂ ਤਾਂ ਆਟੋ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਸੀ ਲੋਡ ਤੋਂ ਵੱਧ, ਤੇ ਆਹਮਣੇ ਸਾਹਮਣੇ ਤੋਂ ਟੱਕਰ ਇਹਨਾਂ ਦੀ ਹੋਈ ਆ ਰਸੂਲਪੁਰ ਦੇ ਰੋਡ ਦੇ ਉੱਤੇ, ਤੇ ਲਗਭਗ 10 ਕੁ ਮਿੰਟ ਲੋਕ ਗੱਡੀਆਂ ਰੋਕ ਕੇ ਕੋਈ ਵੀਡੀਓ ਬਣਾ ਰਹੇ, ਕੋਈ ਕੁਛ ਕਰ ਰਿਹਾ, ਮਦਦ ਵਾਸਤੇ ਨਹੀਂ ਆਇਆ। ਐਂਬੂਲੈਂਸ ਵੀ ਜਿਹੜੀ ਹੋਗੀ ਬਾਅਦ ਚ ਆਈ ਆ, ਤੇ ਅਸੀਂ ਆਪਣੀ ਗੱਡੀ ਦੇ ਵਿੱਚ ਸੀਟਾਂ ਫੋਲਡ ਕਰਕੇ ਸਾਰੇ ਪੇਸ਼ੈਂਟ ਉੱਤੇ ਸਿਵਲ ਹਸਪਤਾਲ ਪਹੁੰਚਾਏ ਆ। ਸੋ ਗੱਲ ਤਾਂ ਇਹ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਆਟੋ ਦੇ ਵਿੱਚ ਇੰਨੀਆਂ ਸਵਾਰੀਆਂ ਓਵਰਲੋਡ ਲੈ ਕੇ ਚੱਲਦੀਆਂ, ਉਹਦੇ ਤੇ ਥੋੜਾ ਹੋਵੇ, ਤੇ ਇੱਕ ਇਹ ਰੋਡ ਜਿਹੜਾ ਹੈਗਾ ਬਹੁਤ ਜ਼ਿਆਦਾ ਦੀ ਆਵਾਜਾਈ ਹੈਗੀ ਹੈ। ਤੁਸੀਂ ਦੇਖੋ ਪਿੱਛੇ ਵੀ ਕਿਸ ਤਰ੍ਹਾਂ ਜਾਮ ਲੱਗਿਆ ਹੈਗਾ, ਪਰ ਇਹਦਾ ਥੋੜਾ ਰੋਡ ਵੀ ਖੁੱਲੀ ਕੀਤੀ ਜਾਵੇ ਤਾਂ ਕਿ ਇਦਾਂ ਦੇ ਹਾਦਸੇ ਟਲੇ ਜਾ ਸਕਣ। ਬਾਕੀ ਇੱਕ ਵੀਡੀਓ ਰਾਹੀਂ ਮੈਸੇਜ ਆ ਵੀ ਲੋਕਾਂ ਨੂੰ ਵੀ ਜਿਹੜੇ ਬੰਦੇ ਆਸੇ-ਪਾਸੇ ਗੱਡੀਆਂ ਲੈ ਕੇ ਜਾਂਦੇ, ਕਿਰਪਾ ਕਰਕੇ ਜਦੋਂ ਐਕਸੀਡੈਂਟ ਹੁੰਦਾ ਮਦਦ ਜ਼ਰੂਰ ਕਰਿਆ ਕਰੋ। ਕੱਲ੍ਹ ਹਾਦਸਾ ਆਪਣੇ ਨਾਲ ਵੀ ਹੋ ਸਕਦਾ, ਕਿਸੇ ਜਾਨ ਬਚ ਜਾਵੇਗਾ ਗਾ। ਇੱਕ ਪਰਿਵਾਰ ਦੇ ਜੀਅ ਦੇ ਜਾਨ ਦੇ ਨਾਲ ਉਹਦੇ ਕਈ ਪਰਿਵਾਰ ਨਾਲ ਜੁੜੇ ਹੁੰਦੇ ਆ। ਸੋ ਇੰਨੀ ਕੁ ਬੇਨਤੀ ਹੈ ਕਿ ਜਦੋਂ ਇੱਦਾਂ ਦਾ ਕੋਈ ਹਾਦਸਾ ਹੁੰਦਾ, ਕਿਰਪਾ ਕਰਕੇ ਆਪਣੀ ਗੱਡੀ ਵਿੱਚ ਉਹਨਾਂ ਨੂੰ ਸਿਵਲ ਹਸਪਤਾਲ ਜ਼ਰੂਰ ਪਹੁੰਚਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ।
ਕਿੰਨੀਆਂ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਕਹਿੰਦਾ ਜੀ ਉਹਦੇ?
ਬਹੁਤ ਗੁੱਝੇ ਸੱਟਾਂ ਆ, ਕਈਆਂ ਦੇ ਇੰਜਣਾਂ ਚੁੱਕੇ ਲੱਤਾਂ ਟੁੱਟੀਆਂ ਹੋਈਆਂ, ਦਿਮਾਗ ਦੇ ਸੱਟ ਆ, ਇੱਕ ਲੇਡੀਜ਼ ਆ ਉਹਦੀ ਅੱਖ ਬਾਹਰ ਆਈ ਹੋਈ ਆ, ਤੇ ਲੱਗਦਾ ਵੀ ਸ਼ਾਇਦ ਪਰਮਾਤਮਾ ਸੁੱਖ ਰੱਖੇ, ਤੇ ਕਾਫੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਭਾਜੀ, ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਇਹ?
ਇਹ ਜੀ ਆਪਣੇ ਗੜੇ ਤੋਂ ਪਰੇ ਨਹੀਂ ਕਾਰਖਾਨਾ, ਉੱਥੇ ਟੋਏ ਬਹੁਤ ਜ਼ਿਆਦਾ ਉੱਤੇ।
ਓਕੇ, ਛੇਛੂ ਉੱਥੇ।
ਮੈਂ ਆਪਣੀ ਸਾਈਡ ਤੇ ਚੱਲਦਾ ਜਾਂਦਾ ਪਿਆ ਸੀ, ਕਾਰ ਵਾਲੇ ਨੇ ਘੁਮਾ ਕੇ ਲਿਆ ਕੇ ਮੇਰੀ ਸਾਈਡ ਮਾਰੀ ਹੈ।
ਓਕੇ, ਕਿੰਨੀਆਂ ਸਵਾਰੀਆਂ ਤੁਹਾਡੇ ਕੋਲ?
ਮੇਰੇ ਕੋਲ ਸੀ ਤਿੰਨ, ਪੰਜ, ਪੰਜ ਕੁ ਛੇ ਸਵਾਰੀਆਂ ਸੀਗੀਆਂ।
ਠੀਕ ਹੈ, ਕਿੱਥੋਂ ਆਏ ਸੀ ਆਪਾਂ?
ਮੈਂ ਝੰਡੀ ਪੀਰ ਤੋਂ ਆਇਆ ਸੀ ਜੀ। ਉਹ ਇੱਕ ਮਾਤਾ ਦੀ ਬਾਂਹ ਟੁੱਟੀ, ਉਹਦਾ ਇਲਾਜ ਮਹਿੰਗੀ ਹਸਪੀਟਲ ਹੁੰਦਾ, ਉੱਥੋਂ ਕਰਾਉਣ ਚੱਲਿਆ ਸੀ ਤੇ ਦੋ ਸਵਾਰੀਆਂ ਰਾਹ 'ਚ ਉਹ ਬੈਠੀਆਂ ਸੀਗੀਆਂ।
ਓਕੇ।
ਹਾਂਜੀ।
ਤੇ ਉਹ ਕਾਰ ਵਾਲਾ ਉੱਥੇ ਹੀ?
ਉਹ ਟਾਈਮ ਤਾਂ ਉੱਥੇ ਹੀ ਸੀ ਜੀ।
ਓਕੇ।
ਮੇਰੇ ਤਾਂ ਗੱਡੀ ਖਤਮ ਕਰਤੀ ਜੀ ਉਹਨੇ ਸਾਰੀ।
ਓਕੇ, ਰੋਂਗ ਸਾਈਡ ਤੇ ਜਾ ਕੇ ਗੱਡੀ ਮਾਰੀ ਹੈ?
ਰੋਂਗ ਸਾਈਡ, ਮੈਂ ਆਪਣੀ ਸਾਈਡ ਜਾਂਦਾ, ਇੱਧਰੋਂ ਫਿਲੌਰ ਝੰਡੀ ਪੀਰ ਵੱਲੋਂ ਆਉਂਦਾ ਸੀ, ਉਹ ਇੱਧਰੋਂ ਆਇਆ, ਉਹ ਮੇਰੀ ਸਾਈਡ ਆ ਗਿਆ, ਮੇਰੀ ਸਾਈਡ ਭੱਜੀ ਪਈ ਆ ਕੇ, ਗੱਡੀ ਮੇਰੀ ਸਾਈਡ ਖੜੀ ਆ।
ਓਕੇ। ਓਕੇ।
ਉਲਟਾ ਮੈਨੂੰ ਕਹੀ ਜਾਂਦਾ, ਕਹਿੰਦਾ ਮੈਂ ਤੈਨੂੰ ਬਚਾਉਣ ਆਇਆ, ਮੇਰੀ ਸਾਈਡ ਤੂੰ ਮੈਨੂੰ ਕਿੱਦਾਂ ਬਚਾਉਣਾ?
ਕੀ ਨਾਮ ਤੁਹਾਡਾ ਕੀ ਹੈ?
ਮੇਰਾ ਨਿਰਮਲ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਝੰਡੀ ਪੀਰ ਕੜਿਆਣਾ।
ਡਾਕਟਰ ਸਾਹਿਬ, ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਕੇਸ ਆਇਆ ਹੈਗਾ ਜਿਹਦੇ ਵਿੱਚ ਕਾਫੀ ਬੰਦੇ ਇੰਜਰਡ ਹੈਗੇ ਆ, ਕੁਝ ਬ੍ਰੌਡ ਡੈਡ ਵੀ ਤੁਹਾਡੇ ਕੋਲ ਆਏ ਹੈਗੇ ਆ। ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਆ ਔਰ ਬੰਦੇ ਜਿਹੜੇ ਬ੍ਰੌਡ ਡੈਡ ਆ ਕਿੱਥੇ ਦੇ ਆ, ਇੰਜਰਡ ਕਿੱਥੇ ਦੇ ਸਰ?
ਜਿਹੜੇ ਤਾਂ ਬ੍ਰੌਡ ਡੈਡ ਆ, ਉਹ ਤਾਂ ਰਾਣੀ, ਸੁਨੀਤਾ ਔਰ ਮਨਜੀਤ ਨੇ ਤੇ ਪਤਾ ਲੱਗਿਆ ਵੀ ਉਹ ਕੜਿਆਣੇ ਪਿੰਡ ਦੇ ਨੇ।
ਜੀ। ਜੀ।
ਤੇ ਜਿਹੜੇ ਇੰਜਰਡ ਨੇ, ਉਹ ਇੱਕ ਨਿਰਮਲ ਸਿੰਘ ਨੇ, ਇੱਕ ਅਮਰਚੰਦ ਜੀ ਨੇ ਇੱਕ, ਤੇ ਦੋ ਅਨਨੋਨ ਨੇ ਤੇ ਇੱਕ ਮੁਖਤਿਆਰ ਸਿੰਘ ਜੀ।
ਜੀ। ਜੀ। ਜੀ। ਠੀਕ ਹੈ, ਇੱਕ ਬੱਚਾ ਵੀ ਸਰ ਉਹਦੇ ਕੋਲ ਇੰਜਰਡ ਹੈ?
ਹਾਂ, ਉਹ ਅਸੀਂ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ ਸੀਗਾ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਜ਼ਿਆਦਾ ਵੱਡੇ ਇਲਾਜ ਦੀ ਲੋੜ ਹੈ, ਇਹਨੂੰ ਫਿਰ ਅਸੀਂ ਰੈਫਰ ਕਰਤਾ।
ਜੀ। ਠੀਕ ਹੈ, ਤੇ ਸਰ ਕਿੰਨੇ ਰੈਫਰ ਕੀਤੇ ਸਰ ਇਹਨਾਂ ਚੋਂ?
ਇੱਕੋ ਹੀ ਰੈਫਰ ਹੋਇਆ ਜੀ, ਬਾਕੀਆਂ ਦਾ ਇਲਾਜ ਚੱਲ ਰਿਹਾ।
ਬਾਕੀਆਂ ਦਾ?
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।